ਧੰਨ ਧੰਨ ਸ੍ਰੀ ਗੁਰੂ ਹਰਿਰਾਇ ਮਹਾਰਾਜ ਜੀ ਸਤਵੇਂ ਪਾਤਸ਼ਾਹ ਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਗੁਰਤਾ ਗੱਦੀ ਕਿਉਂ ਦਿੱਤੀ? ਇਹਦੇ ਪਿੱਛੇ ਵੀ ਗੁਰਮੁਖ ਪਿਆਰਿਓ ਕੋਈ ਕਾਰਨ ਹੈ। ਇਹ ਇਤਿਹਾਸਕਾਰ ਇਹ ਹਾਮੀ ਭਰਦੇ ਹਨ, ਪੁਰਾਤਨ ਸਰੋਤ ਨੇ ਜਿਹੜੇ, ਕਈ ਟੀਕਾਕਾਰ ਇਹ ਹਾਮੀ ਭਰਦੇ ਹਨ ਕਿ ਜਦੋਂ ਔਰੰਗਜ਼ੇਬ ਨੇ ਆਪਣੇ ਦਰਬਾਰ ਦੇ ਵਿੱਚ ਗੁਰੂ ਹਰਿਰਾਇ ਮਹਾਰਾਜ ਜੀ ਸੱਤਵੇਂ ਪਾਤਸ਼ਾਹ ਨੂੰ ਸੱਦਾ ਪੱਤਰ ਭੇਜਿਆ ਸੀ, ਤਾਂ ਕੋਈ ਜ਼ਰੂਰੀ ਕਾਰਨ ਹੋਣ ਕਰਕੇ ਸਤਿਗੁਰ ਮਹਾਰਾਜ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਆਪਣੇ ਸੁਪੁੱਤਰ ਬਾਬਾ ਰਾਮ ਰਾ ਰਾਮ ਰਾਏ ਜੀ ਨੂੰ ਭੇਜਿਆ। ਉਹ ਸਤਿਗੁਰਾਂ ਦੇ ਵੱਡੇ ਸੁਪੁੱਤਰ ਸਨ, ਛੋਟੇ ਸਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ। ਕਹਿੰਦੇ ਬਾਬਾ ਰਾਮ ਰਾਏ ਜੀ 'ਚ ਬੜੀਆਂ ਸ਼ਕਤੀਆਂ ਸਨ, ਬੜੀਆਂ ਪਾਵਰਾਂ ਸਨ ਤੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਬਾਬਾ ਰਾਮ ਰਾਏ ਜੀ ਨੇ ਸ਼ਕਤੀਆਂ ਵਿਖਾਈਆਂ। ਇੱਕ ਆਸਾ ਦੀ ਵਾਰ ਦੇ ਵਿੱਚ ਪੰਕਤੀ ਆਉਂਦੀ ਹੈ, ਔਰੰਗਜ਼ੇਬ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਇੱਕ ਕਲਾਮ ਹੈ ਆਸਾ ਦੀ ਵਾਰ ਦੇ ਵਿੱਚ, ਉਹਦੇ ਵਿੱਚ ਲਿਖਿਆ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਤਾਂ ਬਾਬਾ ਰਾਮ ਰਾਏ ਜੀ ਨੇ ਉਹ ਪੰਕਤੀ ਬਦਲ ਦਿੱਤੀ ਸੀ। ਜਿੱਥੇ ਮੁਸਲਮਾਨ ਲਿਖਿਆ ਹੋਇਆ ਸੀ, ਉੱਥੇ ਬਾਬਾ ਰਾਮ ਜੀ ਨੇ ਰਾਮ ਰਾਏ ਜੀ ਨੇ ਉਚਾਰਨ ਕੀਤਾ ਮਿੱਟੀ ਬੇਈਮਾਨ ਦੀ। ਤਾਂ ਇਹ ਗੱਲ ਦਾ ਪਤਾ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਇ ਮਹਾਰਾਜ ਨੂੰ ਪਤਾ ਲੱਗ ਗਿਆ। ਸਤਿਗੁਰੂ ਮਹਾਰਾਜ ਕਹਿੰਦੇ, ਸਾਡੇ ਵੱਡੇ ਸੁਪੁੱਤਰ ਦਾ ਜਿੱਧਰ ਨੂੰ ਮੂੰਹ ਹੈ ਉਧਰ ਵੱਲ ਤੁਰ ਜਾਵੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ।